ਦੋਸਤੋ ਸਿਵਲ ਹਸਪਤਾਲ ਗੁਰਦਾਸਪੁਰ ਜੋ ਕਿ ਅਕਸਰ ਹੀ ਆਪਣੀਆਂ ਕਮੀਆਂ ਨੂੰ ਲੈ ਕੇ ਸੁਰਖੀਆਂ 'ਚ ਰਹਿੰਦਾ ਹੈ ਹੁਣ ਹਸਪਤਾਲ ਦੇ ਆਪਰੇਸ਼ਨ ਥੀਏਟਰ 'ਚ ਲੱਗਾ ਸੈਂਟਰਲ ਏਸੀ ਕਰੀਬ 1 ਹਫਤੇ ਤੋਂ ਖਰਾਬ ਪਿਆ ਹੈ ਇਸ ਬਾਰੇ ਉੱਚ ਅਧਿਕਾਰੀਆਂ ਨੂੰ ਪਤਾ ਹੋਣ ਦੇ ਬਾਵਜੂਦ ਸੈਂਟਰਲ ਏਸੀ ਦੀ ਮੁਰੰਮਤ ਨਹੀਂ ਕਰਵਾਈ ਗਈ ਜਿਸ ਕਾਰਨ ਸਾਰੇ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਆਪਰੇਸ਼ਨ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਜਿਸ ਕਾਰਨ ਆਪਰੇਸ਼ਨ ਕਰਵਾਉਣ ਲਈ ਆਏ ਮਰੀਜ਼ਾਂ ਨੂੰ ਖੱਜਲ ਖਰਾਬ ਹੋਣਾ ਪੈ ਰਿਹਾ ਹੈ ਪਿਛਲੇ 4 ਦਿਨ ਤੋਂ ਆਪਣੀ ਗਰਭਵਤੀ ਪਤਨੀ ਦੇ ਆਪਰੇਸ਼ਨ ਲਈ ਆਏ ਹਰੀਸ਼ ਅਤੇ ਆਪਣੀ ਟੁੱਟੀ ਲੱਤ ਦਾ ਆਪਰੇਸ਼ਨ ਕਰਵਾਉਣ ਆਏ ਅਮਰਿਤਪਾਲ ਸਿੰਘ ਨੇ ਦੱਸਿਆ ਕਿ ਅੱਜ ਡਾਕਟਰਾਂ ਨੇ ਉਹਨਾਂ ਨੂੰ ਆਪਰੇਸ਼ਨ ਲਈ ਸਮਾਂ ਦਿੱਤਾ ਸੀ ਪਰ ਹੁਣ ਆਪਰੇਸ਼ਨ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਡਾਕਟਰਾਂ ਦਾ ਕਹਿਣਾ ਹੈ ਕਿ ਜਦੋਂ ਏਸੀ ਠੀਕ ਹੋਵੇ ਹੋ ਜਾਏਗਾ ਉਹ ਉਦੋਂ ਹੀ ਆਪਰੇਸ਼ਨ ਕਰਨਗੇ ਆਪਰੇਸ਼ਨ ਦੌਰਾਨ ਡਾਕਟਰ ਇਨਫੈਕਸ਼ਨ ਤੋਂ ਬਚਣ ਲਈ ਤਿੰਨ ਤੋਂ ਚਾਰ ਕੱਪੜੇ ਅਤੇ ਐਪਰਨ ਪੈਂਦੇ ਹਨ ਪਰ ਏਸੀ ਕੰਮ ਨਾ ਕਰਨ ਕਾਰਨ ਗਰਮੀ ਦੇ ਵਿੱਚ ਪਸੀਨਾ ਬਹੁਤ ਆਉਂਦਾ ਹੈ ਡਾਕਟਰ ਬੇਪਸੀਨੇ ਦੀ ਇੱਕ ਬੂੰਦ ਵੀ ਜੇਕਰ ਮਰੀਜ਼ ਦੇ ਜ਼ਖਮ ਤੇ ਡਿੱਗਦੀ ਹੈ ਤਾਂ ਉਸ ਨੂੰ ਇਨਫੈਕਸ਼ਨ ਹੋ ਸਕਦੀ ਹੈ ਉਸ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ ਸੈਂਟਰਲ ਏਸੀ ਦੀ ਪਰੰਬਤ ਕਰਵਾਉਣ ਲਈ ਐਸਐਮਓ ਨੂੰ ਮੰਗ ਪੱਤਰ ਵੀ ਦਿੱਤਾ ਹੈ ਜਿਸ ਵਿੱਚ ਮੰਗ ਕੀਤੀ ਗਈ ਹੈ ਕਿ ਮਰੀਜ਼ਾਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਸੈਂਟਰਲ ਏਸੀ ਨੂੰ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਵੇ ਇਹ ਕੋਈ ਉਸ ਦਾ ਹੋਰ ਹੱਲ ਕੱਢਿਆ ਜਾਏ ਤਿੰਨ ਚਾਰ ਦਿਨ ਹੋ ਗਿਆ ਜੀ ਡਿਲੀਵਰੀ ਕੇਸ ਹੁਣ ਕੀ ਕਹ ਰਿਹਾ ਡਾਕਟਰ ਡਾਕਟਰ ਕਹ ਰਿਹਾ ਵੀ ਇੱਥੇ AC ਨਹੀਂ ਚੱਲ ਰਿਹਾ ਮਰੀਜ਼ ਨੂੰ ਕੋਈ ਵੀ ਨੁਕਸਾਨ ਹੋਇਆ ਤੇ ਜ਼ਿੰਮੇਵਾਰਾ ਤਿੰਨ ਚਾਰ ਦਿਨ ਤੇ ਹੋ ਗਿਆ ਜੀ ਖਾਜਾ ਖਰਾਬ ਹੋ ਗਿਆ ਕੱਲ ਨੂੰ ਬੱਚੇ ਨੂੰ ਕੁਝ ਹੋ ਜੇ ਜਾਂ ਕੋਈ ਮਰੀਜ਼ ਨੂੰ ਕੁਝ ਹੋ ਜੇ ਤੇ ਕੌਣ ਜ਼ਿੰਮੇਵਾਰਾ ਸਾਨੂੰ ਤਾਂ ਦਿਖ ਨਹੀਂ ਰਿਹਾ ਕੋਈ ਫੈਸਿਲਿਟੀ ਮੰਡੀ ਇਹ ਤਾਂ ਕੋਈ ਪਤਾ ਨਹੀਂ ਲੱਗਦਾ ਤਿੰਨ ਚਾਰ ਦਿਨ ਹੋ ਗਿਆ ਖਰਾਬ ਹੁੰਦਾ ਕੋਈ ਸਹੂਲਤ ਮਿਲ ਨਹੀਂ ਹੁੰਦੀ ਤੇ ਇਦਾਂ ਖੱਜਲ ਖਰਾਬ ਨਾ ਹੁੰਦੇ ਮੰਗ ਇਹੀ ਕਰਦੇ ਆ ਵੀ ਚਲੋ ਆਹੀ ਤੇ ਹੋਈ ਤੇ ਖੱਜਲ ਖਰਾਬ ਕੋਈ ਹੋਰ ਨਾ ਹੋਵੇ ਜੋ ਸਹੂਲਤਾਂ ਚਾਹੀਦੀਆਂ ਆ ਹਸਪਤਾਲ ਵਿੱਚ ਉਹ ਮਿਲਣ ਮੇਰਾ ਨਾਮ ਕੋਮਲ ਮਲਿਕਾ ਕਰੋ ਤੇ ਤੇ ਆ ਰਹੇ ਹੋ ਕੀ ਪ੍ਰੋਬਲਮ ਹੈ ਜੀ ਪਰसों ਦੇ ਅਸੀਂ ਆਉਂਦੇ ਗਏ ਆ ਜੀ ਏਸੀ ਨਹੀਂ ਚੱਲਦਾ ਪਿਆ ਸਰ ਮੈਡਮ ਕਹਿੰਦੇ ਵੀ ਅਸੀਂ ਇਦਾਂ ਆਪਰੇਟ ਨਹੀਂ ਕਰ ਸਕਦੇ ਟਾਂਕੇ ਦੇ ਵਿੱਚ ਪਸੀਨਾ ਪਾਊਗਾ ਟਾਂਕੇ ਖਰਾਬ ਹੋਣਗੇ ਹਾਂਜੀ ਤੇ ਫਿਰ ਕਦੋਂ ਤੱਕ ਕਹਿੰਦੇ ਵੀ ਤੁਹਾਨੂੰ ਉਹ ਕਹਿ ਰਹੇ ਸਵੇਰੇ ਏਸੀ ਲਵਾ ਦੇਣ ਤੇ ਫਿਰ ਸਵੇਰ ਸੁਬਾ ਕਰਵਾਵਾਂਗੇ ਅਸੀਂ ਅਗਰੇ ਇੱਥੇ ਨਾ ਲੱਗਿਆਂ ਤਾਂ ਬਿੜਦੇ ਰਹੋਗੇ ਇਦਾਂ ਥੋੜੀ ਰਹਿ ਸਕਦੇ ਹੋ ਜੀ ਆਪਰੇਟ ਦਿੱਤਾ ਹੋਇਆ ਆ ਫਿਰ ਆਪਰੇਟ ਤਾਂ ਕਰਾਉਣਾ ਹੀ ਆ ਜੀ ਟਾਈਮ ਦਿੱਤਾ ਹੋਇਆ ਅੱਜ ਦਾ ਟਾਈਮ ਦਿੱਤਾ ਸੀਗਾ ਅੱਜ ਫਿਰ ਉਹਨਾਂ ਨੇ ਬੋਲਾ ਵੀ ਕੱਲ ਨੂੰ ਕਰਾਂਗੇ ਤੁਹਾਡਾ ਆਪਰੇਟ ਏਸੀ ਨਹੀਂ ਚੱਲ ਰਿਹਾ ਜੀ ਬਲਵਿੰਦਰ ਕਾ ਤਿੰਨ ਚਾਰ ਦਿਨ ਤੋਂ ਆ ਰਹੀ ਹੈ ਰੋਜ਼ ਸਾਨੂੰ ਕਹਿ ਦਿੰਦੇ ਅੱਜ ਕਰ ਦਿੰਦੇ ਅੱਜ ਕਰ ਦਿੰਦੇ ਆ ਬੈਠੇ ਹੀ ਕਦੋਂ ਕਰਾਵੋਗੇ ਚੱਲ ਜੇ ਏਸੀ ਦੀ ਵਜ੍ਹਾ ਕਰਕੇ ਆਮ ਪ੍ਰੈਸ਼ਰ ਦੇ ਕਰਦੇ ਨੇ ਤਾਂ ਕਿ ਨੁਕਸਾਨ ਹੋ ਹੀ ਸਕਦਾ ਕੋਈ ਦੇ ਕੋਈ ਪਰ ਗਰੀਬ ਬੰਦਾ ਫਿਰ ਕਿੱਥੇ ਜਾਵੇ ਆਸ ਨਾ ਹੁੰਦਾ ਇੱਥੇ ਜੀ ਇਹ ਸਾਡੂ ਲਾਰੇ ਲਾਈ ਜਾਂਦੇ ਸੁਲਤਾਨ ਉਦ ਮੌਕੇ ਦੇ ਨਾਨਕੇ ਅਸਕੇ ਅਨ ਬਰੋਕਰ ਅਗੇ ਲੈ ਵਈ ਇਸਕੇ ਨਾਂ ਵੀ ਬਰੋਕਰ ਹੀ ਆ ਟੈਸਟ ਬਰੋਕਰਾ ਕੀਨੇ ਆ ਵੈਸੇ ਪਹਿਲਾਂ ਕੀਤੇ ਇਹਨਾਂ ਨੇ ਟੈਸਟ ਦੋ ਚਲੇ ਘੰਟੇ ਪਿਆਰ ਦੀ ਅੱਡੇ ਦੋ ਨਹੀਂ ਢਾਈ ਘੰਟੇ ਤੋਂ ਉੱਤੇ ਹੋ ਗਿਆ ਸਾਢੇ 9 ਦੇ ਆਏ ਆ ਉਹ ਪੈਰ ਤੇ ਫ੍ਰੈਕਚਰ ਹੱਡੀ ਥੋੜੀ ਜੀ ਉਹਦਾ ਆਪਰੇਸ਼ਨ ਕਰਨਾ ਹਨਾਂ ਤੇ। ਤੋਂ ਕਰਨ ਨਹੀਂ ਦੇ ਅਜ ਤੱਕ। ਕੀ ਕਹਿੰਦੇ ਰੋਕਰ? ਡਾਕਟਰ ਕੀ ਕਹਿੰਦੇ ਹੜਤਾਲ ਕੀਤੀ ਆ ਬੰਦੇ ਹੜਤਾਲ ਕਾਦੀ ਤੀ ਬੰਦੇ ਤਾਂ ਤੀ ਠੀਕ ਕਰੋ। ਕਹਿੰਦੇ ਐਸੀ ਕਰਾਓ ਤੀ ਐਸੀ ਠੀਕ ਕਰਾਓ ਤੇ ਚੋਂ ਪੈਰ ਕੇ ਉਹ ਜਿਹੜੇ ਪੈਸੇ ਪਾਉਂਦੇ ਆ ਗਵਰਨਮੈਂਟ ਨੂੰ ਪਾਓ। ਜੇ ਸਰਕਾਰੀ ਹਸਪੀਟਲ ਆ ਤੇ ਠੀਕ ਨੇ। ਕੋਈ ਸਹੂਲਤ ਨਹੀਂ ਆਏਗੀ। ਕੋਈ ਸਹੂਲਤ ਨਹੀਂ ਦਿੰਦੀ ਭਗਵਾਨ ਤੁਮਾਨੇ। ਉਹ ਜਿਹੜਾ ਨੰਬਰ ਲੌਂਚ ਕੀਤਾ ਮੈਗਨਾ ਉੱਤੇ ਕੰਪਲੇਂਟ ਕਰਨੀ ਪੈਣੀ ਲੱਗਦਾ ਹੈ ਇਸ ਹਿਸਾਬ ਨਾਲ। ਫਿਰ ਪਤਾ ਨਹੀਂ ਕੀ ਕਰਦੇ ਜਿਹੜੇ ਸਾਡੇ ਉਹ ਪੋਟੀ ਹੈ ਉਹ ਸੈਂਟਰਲੀ ਏਸੀ ਹੈ ਜਿਹਦੀ ਮਤਲਬ ਸੈਂਟਰਲੀ ਸਪਲਾਈ ਹੈ ਏਸੀ ਦੀ 에어 ਕੰਡੀਸ਼ਨ ਕਰਨ ਵਾਸਤੇ ਅੰਦਰ ਦਾ ਜਿਹੜਾ ਮਾਹੌਲ ਆ ਉਹ ਠੰਡਾ ਰੱਖਣ ਵਾਸਤੇ ਜਿਹਦੇ ਨਾਲ ਕਿ ਅਸੀਂ ਉਹ ਆਪਰੇਟ ਕਰ ਸਕਦੇ ਹਾਂ ਤੇ ਜਿਹੜੇ ਏਸੀ ਸਾਡੇ ਉਹ ਪਿਛਲੇ ਇੱਕ ਹਫਤੇ ਤੋਂ ਬੰਦ ਹੈ ਜਿਹਦੇ ਕਰਕੇ ਸਾਨੂੰ ਆਪਰੇਟ ਕਰਨ ਦੇ ਵਿੱਚ ਔਰਥੋਟੀ ਤੇ ਗਾਈਨੀਓਟੀ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਤੇ ਆਪਾਂ ਆਪਰੇਟ ਕਰਨੀ ਪਾਰ ਕਿਉਂਕਿ ਉੱਥੇ ਬਹੁਤ ਜ਼ਿਆਦਾ ਅੰਦਰ ਹਿਊਮਿਡਿਟੀ ਤੇ ਸਵੇਟਿੰਗ ਹੋ ਜਾਂਦੀ ਹੈ ਤੇ ਉਦੋਂ ਦਾ ਹੀ ਕਰ ਰਹੇ ਆ ਥੋੜਾ ਬੋਤਾ ਪਰ ਉਹਦਾ ਕੋਈ ਸੋਲੂਸ਼ਨ ਨਿਕਲਿਆ ਨਹੀਂ ਹੈਗਾ ਇੰਨੇ ਦਿਨ ਦਾ ਆਪਾਂ ਐਡਮਿਨਿਸਟ੍ਰੇਸ਼ਨ ਨੂੰ ਵੀ ਮਤਲਬ ਚਿੱਠੀ ਦੇ ਦਿੱਤੀ ਹੈਗੀ ਇਹ ਖਰਾਬ ਹੋਏ ਪਏ ਹੈ ਪਰ ਸਟਿਲ ਉਹਨਾਂ ਦਾ ਕੋਈ ਹਾਲੇ ਤੱਕ ਹੱਲ ਨਹੀਂ ਨਿਕਲਿਆ ਸਿਰਫ ਇੱਕ ਗਾਇਨੀ ਦੇ ਵਿੱਚ ਉਹਨਾਂ ਨੇ ਵਿੰਡੋ ਏਸੀ ਇੱਕ ਲਗਾਇਆ ਸੀ ਜੋ ਕਿ ਉਹ ਵੀ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ ਜਦ ਕਿ ਇਹ ਸੈਂਟਰਲੀ ਏਸੀ ਕਨਸੈਪਟ ਹੈ ਇੱਕ ਵਿੰਡੋ ਏਸੀ ਨਾਲ ਪੂਰਾ ਆਪਾਂ ਉਹਨੂੰ 18 18 ਨੂੰ ਰਨ ਨਹੀਂ ਕਰ ਸਕਦੇ ਆ ਅਸੀਂ ਜਾਣਦੇ ਆ ਕਿ ਅੱਜ ਦੇ ਦਿਨ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਪੇਸ਼ੈਂਟਾਂ ਨੂੰ ਦੇਖੋ ਹੱਡੇ ਕਰਨ ਦਾ ਹੀ ਫੇਰ ਵੀ ਖੜੇ ਹੋਗੇ ਪਰਸੀਨੇ ਦੇ ਵਿੱਚ ਕਰ ਦਿੰਨੇ ਆ ਪਰ ਜਿਹੜਾ ਪਰਸੀਨਾ ਜਾ ਕੇ ਪੇਸ਼ੈਂਟਾਂ ਦੀ ਜ਼ਖਮ ਦੇ ਵਿੱਚ ਡਿੱਗਦਾ ਆ ਤੇ ਉਹਦੇ ਨਾਲ ਪੇਸ਼ੈਂਟ ਨੂੰ ਸਵੀਅਰ ਇਨਫੈਕਸ਼ਨ ਹੋਣ ਦੇ ਚਾਂਸ ਹੁੰਦੇ ਆ ਜਿਹਦੀ ਕਿ ਉਸ ਤੋਂ ਬਾਅਦ ਉਹਦੀ ਜਾਨ ਤੇ ਵੀ ਖਤਰਾ ਬਣ ਸਕਦਾ ਆ ਜਾਂ ਪੇਸ਼ੈਂਟ ਬਾਅਦ ਵਿੱਚ ਜਾਨੂੰ ਕੰਪਲੇਨ ਕਰਦਾ ਆ ਕਿ ਮਤਲਬ ਮੇਰਾ ਜ਼ਖਮ ਖਰਾਬ ਹੋ ਗਿਆ ਸੋ ਆਈ ਰਿਕੁਐਸਟ ਕਰਨੇ ਆ ਕਿ ਇਹ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਏ ਸੋ ਦੈਟ ਕਿ ਅਸੀਂ ਪ੍ਰੋਪਰਲੀ ਕੰਮ ਕਰ ਸਕੀਏ ਤੇ ਪੇਸ਼ੈਂਟਾਂ ਨੂੰ ਕੋਈ ਪ੍ਰੋਬਲਮ ਨਾ ਆਏ ਹਾਂਜੀ ਸਾਰੇ ਗਾਇਨਕੋਲੋਜਿਸਟ ਨੇ ਆਰਥੋਪੈਡਿਕ ਸਰਜਨ ਤੇ ਜਿਹੜੀ ਸਰਜਰੀ ਦੀਆਂ ਸਾਰੀਆਂ ਸਰਜਰੀਆਂ ਅੱਜ ਪੋਸਟਪੋਨ ਕੀਤੀਆਂ ਹੀ ਤਾਂ ਕਿ ਸ਼ਾਇਦ ਕੱਲ ਤੱਕ ਕੋਈ ਹੋ ਜਾਏ ਜੋ ਕਿ ਪਹਿਲਾਂ ਐਡਮਿਨਿਸਟ੍ਰੇਸ਼ਨ ਵਾਲੇ ਕਹਿ ਰਹੇ ਕਿ 1-2 ਦਿਨ ਦੇ ਕੱਲ ਦੇ ਸੈਂਟਰ ਸਾਡੇ ਇੱਥੇ ਹੈ ਉਹ ਸਾਡਾ ਕੱਲ ਦੇ ਟ੍ਰਿਪ ਕਰ ਗਿਆ ਹੈ ਅਸੀਂ ਇਸ ਜੀਟ ਤੇ ਉੱਪਰ ਗੱਲ ਕੀਤੀ ਸੀ ਜਿਹੜੇ ਜਿਸ ਨਾਲ ਕੋਈ ਇੱਕ ਜਲਦੀ ਸੈਂਸ ਚੱਲਣੀ ਹੈ ਉਹ ਚੰਡੀਗੜ੍ਹ ਟੀਮ ਵਾਲੀ ਚੰਡੀਗੜ੍ਹ ਉਹ ਕਹਿੰਦੇ ਅਸੀਂ ਉਹਨਾਂ ਨਾਲ ਗੱਲ ਕਰ ਸ਼ਾਇਦ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਉਹ ਠੀਕ ਹੋ ਜਾਏਗੀ। ਕਿਉਂਕਿ ਸਾਡੇ ਕਮਪ੍ਰੇਟ AC ਲੱਗਾ ਹੈ ਉਹ ਇਸੇ ਇੱਕ ਚੀਜ਼ ਦੀ ਸਪੀਡ ਸੀ ਚੱਲ ਰਿਹਾ ਹੈ ਤੇ ਦੂਸਰੇ ਸਪੀਡ ਦੇ ਸੀ ਉਹ ਕਹ ਰਹੇ ਕਿ ਉਹ ਚੂਕਲਿੰਗ ਨਹੀਂ ਹੋ ਰਹੀ। ਉਹ ਸਾਡਾ ਟੈਕਨੀਸ਼ੀਅਨ ਲਗਾਇਆ ਸੀ ਅੱਜ ਬੁਲਾਇਆ ਸੀ ਉਹ ਠੀਕ ਕਰ ਰਿਹਾ। ਕਾਇਨੀਓਟੀਲ ਚੱਲ ਰਿਹਾ ਸਾਡਾ ਸਪੀਡ ਸੀ ਚੱਲ ਰਿਹਾ ਉਹ ਤਾਂ ਕੋਈ ਠੀਕ ਹੈ। ਆਰਥੋਵਟੀ ਦੀ ਪ੍ਰੋਬਲਮ ਆ ਰਹੀ ਹੈ। ਉਹਦਾ ਸਪੀਡ ਸੀ ਵੀ ਕੱਲ੍ਹ ਉਹ ਵੀ ਖਰਾਬ ਹੋ ਗਿਆ ਦੋਨੇ ਤੇ ਸੈਂਟਰਲ AC ਉਹ ਦੋਨੋਂ ਉਹ ਕੱਲ੍ਹ ਅਟ੍ਰਿਪ ਕੀਤਾ ਹੈ। ਇਹ ਸਾਡੀ ਡਾਇਰੈਕਟਰ ਸਾਹਿਬ ਜਰਮਨ ਸਾਡੀ ਗੱਲ ਹੀ ਹੈ ਜਿਹੜਾ ਖੁਦ ਫੋਨ ਕੀਤਾ ਮੈਨੂੰ ਉਹ ਕਹਿੰਦਾ ਅੱਜ ਸ਼ਾਮ ਤੱਕ ਜਮ੍ਹਾਂ ਕਰਦਾ ਤੁਹਾਡਾ ਸੈਂਟਰ ਜੀ ਠੀਕ ਆਪਾਂ